ਇਹ ਸੰਨ ਉੱਨੀ ਸੌ ਚੌਦਾਂ ਦਾ ਸਾਲ ਸੀ। ਦੁਨੀਆ ਇੱਕ ਖਾਮੋਸ਼ ਬਰੂਦ ਦੇ ਡੱਬੇ ਵਾਂਗ ਸੀ। ਹਰ ਦੇਸ਼ ਤਣਾਅ ਵਿੱਚ ਸੀ, ਹਰ ਫੌਜ ਤਿਆਰ ਸੀ ਤੇ ਫਿਰ ਇੱਕ ਗੋਲੀ ਚੱਲੀ। ਇੱਕ ਗੋਲੀ ਜਿਸਨੇ ਸਿਰਫ਼ ਇੱਕ ਇਨਸਾਨ ਨਹੀਂ, ਪੂਰੀ ਦੁਨੀਆ ਦੀ ਕਿਸਮਤ ਬਦਲ ਦਿੱਤੀ। ਇਹ ਸੀ ਪਹਿਲੀ ਵਿਸ਼ਵ ਜੰਗ, ਯਾਨੀ ਕਿ ਵਰਲਡ ਵਾਰ ਵਨ। ਇੱਕ ਐਸੀ ਲੜਾਈ ਜਿਸਨੇ ਤਕਰੀਬਨ ਕਰੋੜਾਂ ਲੋਕਾਂ ਦੀਆਂ ਜ਼ਿੰਦਗੀਆਂ ਲੈ ਲਈਆਂ। ਪਰ ਸਵਾਲ ਇਹ ਹੈ, ਜੰਗ ਸ਼ੁਰੂ ਹੋਈ ਕਿਵੇਂ? ਅਸਲ ਕਾਰਨ ਕੀ ਸੀ? ਤੇ ਕੌਣ ਸੀ ਉਹ ਚਿੰਗਾਰੀ ਜਿਸਨੇ ਇਹ ਬਰੂਦ ਸੁੱਟਿਆ? ਅਠਾਈ ਜੂਨ ਉੱਨੀ ਸੌ ਚੌਦਾਂ, ਆਸਟਰੀਆ ਦੇ ਸ਼ਹਿਜ਼ਾਦੇ ਆਰਕਡਿਊਕ ਫਰਾਂਜ਼ ਫਰਡੀਨੈਂਡ ਆਪਣੀ ਪਤਨੀ ਨਾਲ ਸਰਾਏਓਵਾ ਸ਼ਹਿਰ ਵਿੱਚ ਸਫ਼ਰ ਕਰ ਰਹੇ ਸਨ। ਇੱਕ ਨੌਜਵਾਨ ਸਰਬੀਅਨ ਰਾਸ਼ਟਰਵਾਦੀ ਗੈਵਰਿਲੋ ਪ੍ਰਿੰਸਿਪ ਨੇ ਉਹਨਾਂ 'ਤੇ ਗੋਲੀ ਚਲਾ ਦਿੱਤੀ। ਦੋਵੇਂ ਮਾਰੇ ਗਏ। ਇੱਕ ਛੋਟੀ ਘਟਨਾ, ਪਰ ਇਹੀ ਬਣੀ ਵਿਸ਼ਵ ਜੰਗ ਦੀ ਚਿੰਗਾਰੀ। ਆਸਟਰੀਆ ਨੇ ਸਰਬੀਆ 'ਤੇ ਹਮਲਾ ਕੀਤਾ। ਰੂਸ ਸਰਬੀਆ ਦੇ ਨਾਲ ਆ ਗਿਆ। ਜਰਮਨੀ ਨੇ ਆਸਟਰੀਆ ਦਾ ਪੱਖ ਲਿਆ। ਫਿਰ ਇੰਗਲੈਂਡ, ਫਰਾਂਸ ਤੇ ਹੋਰ ਦੇਸ਼ ਵੀ ਆ ਗਏ। ਇੱਕ ਗੋਲੀ ਤੋਂ ਸ਼ੁਰੂ ਹੋਇਆ ਵਿਵਾਦ ਹੁਣ ਪੂਰੀ ਦੁਨੀਆ ਦੀ ਜੰਗ ਬਣ ਗਿਆ ਸੀ। ਇੱਕ ਪਾਸੇ ਸਨ Central Powers, Germany, Austria, Hungary, Ottoman ਸਾਮਰਾਜ। ਦੂਜੇ ਪਾਸੇ ਸਨ ਐਲਾਈਡ ਪਾਵਰਜ਼, ਬ੍ਰਿਟੇਨ, ਫਰਾਂਸ, ਰੂਸ ਤੇ ਬਾਅਦ ਵਿੱਚ ਅਮਰੀਕਾ ਵੀ। ਲੱਖਾਂ ਸਿਪਾਹੀ ਲੜ ਰਹੇ ਸਨ, ਮਿੱਟੀ, ਖੂਨ ਤੇ ਗੋਲੀਆਂ ਦੇ ਦਰਮਿਆਨ। ਇਹ ਜੰਗ ਵੱਖਰੀ ਸੀ। ਕੋਈ ਵੱਡੇ ਮੈਦਾਨ ਨਹੀਂ, ਸਿਪਾਹੀ ਛੁਪ ਕੇ ਲੜਦੇ ਸਨ। ਬਾਰਿਸ਼, ਬਰਫ਼ ਤੇ ਗੰਦੀ ਮਿੱਟੀ, ਇਹਨਾਂ ਸਾਰਿਆਂ ਵਿੱਚੋਂ ਗੋਲੀਆਂ ਦੀ ਬਰਸਾਤ ਹੁੰਦੀ ਸੀ। ਲੱਖਾਂ ਮੌਤਾਂ ਬਿਨਾਂ ਕਿਸੇ ਨਤੀਜੇ ਦੇ। ਇਸ ਜੰਗ ਵਿੱਚ ਪਹਿਲੀ ਵਾਰੀ ਕੈਮੀਕਲ ਹਥਿਆਰ ਵਰਤੇ ਗਏ, ਮਸਟਰਡ ਗੈਸ, ਜਿਸ ਨਾਲ ਸਿਪਾਹੀ ਜਿਉਂਦੇ ਸੜ ਜਾਂਦੇ ਸਨ। ਤੁਸੀਂ ਸੋਚੋ, ਇਨਸਾਨੀਅਤ ਕਿੰਨੀ ਹੱਦ ਤੱਕ ਡਿੱਗ ਚੁੱਕੀ ਸੀ। ਹੁਣ ਜ਼ਰਾ ਇਹ ਵੀ ਜਾਣੋ, ਇਸ ਜੰਗ ਵਿੱਚ ਇੰਡੀਆ ਤੋਂ ਵੀ ਤੇਰਾਂ ਲੱਖ ਸਿਪਾਹੀ ਭੇਜੇ ਗਏ ਸਨ ਬ੍ਰਿਟਿਸ਼ ਫੌਜ ਲਈ। ਉਹਨਾਂ ਵਿੱਚੋਂ ਲਗਭਗ ਚੁਹੱਤਰ ਹਜ਼ਾਰ ਜਵਾਨ ਸ਼ਹੀਦ ਹੋਏ। ਪਰ ਅਫਸੋਸ, ਅੱਜ ਵੀ ਬਹੁਤ ਲੋਕਾਂ ਨੂੰ ਇਹ ਪਤਾ ਨਹੀਂ। ਉੱਨੀ ਸੌ ਸਤਾਰਾਂ ਵਿੱਚ ਅਮਰੀਕਾ ਨੇ ਜੰਗ ਵਿੱਚ ਦਾਖਲਾ ਲਿਆ। ਇਸ ਨਾਲ ਐਲਾਈਡ ਪਾਵਰਜ਼ ਨੂੰ ਮਜ਼ਬੂਤੀ ਮਿਲੀ ਤੇ ਆਖਰਕਾਰ ਉੱਨੀ ਸੌ ਅਠਾਰਾਂ ਵਿੱਚ ਜਰਮਨੀ ਨੇ ਸਰੈਂਡਰ ਕਰ ਦਿੱਤਾ। ਗਿਆਰਾਂ ਨਵੰਬਰ ਉੱਨੀ ਸੌ ਅਠਾਰਾਂ ਜੰਗ ਖਤਮ ਹੋ ਗਈ, ਪਰ ਇਸ ਜੰਗ ਦੇ ਜ਼ਖਮ ਕਦੇ ਨਹੀਂ ਭਰੇ।
ਇੱਕ ਪੁਆਇੰਟ ਸੱਤ ਕਰੋੜ ਤੋਂ ਵੱਧ ਮੌਤਾਂ, ਲੱਖਾਂ ਜ਼ਖਮੀ ਅਤੇ ਇੱਕ ਦੁਨੀਆ ਜੋ ਟੁੱਟ ਚੁੱਕੀ ਸੀ। ਫਿਰ ਆਇਆ ਵਰਸਾਇਲਜ਼ ਟ੍ਰੀਟੀ, ਜਿਸ ਵਿੱਚ ਜਰਮਨੀ ਨੂੰ ਬਹੁਤ ਸਜ਼ਾ ਦਿੱਤੀ ਗਈ। ਪਰ ਬੁਰੀ ਗੱਲ ਇਹੀ ਸੀ, ਇਹੀ ਸਜ਼ਾ ਬਾਅਦ ਵਿੱਚ ਦੂਜੀ ਵਿਸ਼ਵ ਜੰਗ ਦਾ ਕਾਰਨ ਬਣ ਗਈ। ਵਰਲਡ ਵਾਰ ਵਨ ਨੇ ਸਾਨੂੰ ਸਿਖਾਇਆ ਕਿ ਜੰਗਾਂ ਕਦੇ ਵੀ ਹੱਲ ਨਹੀਂ ਹੁੰਦੀਆਂ, ਇਹ ਸਿਰਫ ਇਨਸਾਨੀਅਤ ਨੂੰ ਮਾਰਦੀਆਂ ਹਨ। ਪਰ ਫਿਰ ਵੀ ਵੀਹ ਸਾਲ ਬਾਅਦ ਦੁਨੀਆ ਫਿਰ ਉਸੇ ਰਾਹ 'ਤੇ ਚੱਲ ਪਈ। ਇਤਿਹਾਸ ਨੂੰ ਭੁੱਲ ਜਾਣਾ ਹੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਧੰਨਵਾਦ ਜੀ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਲਈ ਹੋਰ ਵੀ ਕਹਾਣੀਆਂ ਲੈ ਕੇ ਆਈਏ।